ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਆਪਣਾ ਨਵਾਂ ਚੈਨਲ ਹੈ ਜੀ। ਤੇ ਬਾਕੀ ਅੱਜ ਆਪਾਂ ਕੱਟਣੇ ਨੇ ਮੱਝ ਦੇ ਵਾਲ, ਤੇ ਅੱਧੇ ਕੁ ਕੱਲ੍ਹ ਕੱਟਤੇ ਤੀ ਤੇ ਥੋੜ੍ਹੇ ਜਿਹੇ ਰਹਿ ਗਏ, ਉਹ ਆਪਾਂ ਅੱਜ ਕੱਟ ਦਾਂਗੇ। ਬਾਕੀ ਆਪਣੀ ਮੱਝ ਨੂੰ ਸੂਈ ਨੂੰ ਹੋ ਗਿਆ ਜੀ ਮਹੀਨਾ ਕੁ, ਤੇ ਮਗਰ ਹੈਗਾ ਜੀ ਇਹਦੇ ਅਰਜਨ ਕੁੰਗੜ ਦਾ ਕੱਟਾ, ਉਹ ਵੀ ਆਪਾਂ ਤਿਆਰ ਕਰਨਾ। ਤੇ ਆਹ ਤੁਸੀਂ ਇਹਦਾ ਪਹਿਲਾਂ ਵਾਲਾ ਰਿਜ਼ਲਟ ਦੇਖ ਸਕਦੇ ਹੋ, ਪਿਛਲੇ ਸੂਏ ਲਿਆਂਦੀ ਤੀ ਇਹ ਆਪਾਂ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਤੇ ਇਹ ਜੀ ਇੱਕ ਸਿੰਗ ਉੱਚਾ ਜਿਹਾ ਕਰ ਗਈ, ਇੱਕ ਨੀਵਾਂ ਆ। ਤੇ ਇੱਕ ਆਪਣੇ ਲਵੇ ਜੀ ਆਹ ਝੋਟੀ ਹੈ, ਇਹ ਵੀਹ ਕੁ ਦਿਨ ਹੋ ਗਏ ਇਹਦੇ ਟੀਕਾ ਭਰਾਏ ਨੂੰ। ਬਾਕੀ ਆਪਣੀ ਮੱਝ ਚੈੱਕ ਕਰ ਸਕਦੇ ਹੋ ਜੀ ਤੁਸੀਂ, ਹਰਿਆਣੇ ਚੋਂ ਲਿਆਂਦੀ ਹੋਈ ਆ। ਬਾਕੀ ਆਪਾਂ ਤੁਹਾਨੂੰ ਇਹਦਾ ਕੱਟਾ ਵੀ ਦਿਖਾ ਦਿੰਦੇ ਆਂਗੇ, ਅਰਜਨ ਕੁੰਗੜ ਦਾ ਗਾ। ਹਾਂਜੀ, ਆਹ ਕੱਟਾ ਹੈਗਾ ਜੀ, ਇਹ ਹੋ ਗਿਆ ਜੀ ਚੌਦਾਂ ਪੰਦਰਾਂ ਦਿਨਾਂ ਦਾ, ਤੇ ਅਰਜਨ ਕੁੰਗੜ ਦਾ ਇਹ ਬੱਚਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ, ਇਹ ਆਪਾਂ ਤਿਆਰ ਹੀ ਕਰਨਾ ਗਾ। ਬਾਕੀ ਆਪਾਂ ਹੁਣ ਕੱਟਣ ਲੱਗੇ ਹਾਂ ਜੀ ਮੱਝ ਦੇ ਵਾਲ, ਤੇ ਮੱਝ ਦੇ ਵਾਲ ਕੱਟ ਕੇ ਫਿਰ ਤੁਹਾਨੂੰ ਦਿਖਾਉਣਾ ਆਪਾਂ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ, ਅਰਜਨ ਕੁੰਗੜ ਦਾ ਇਹ ਬੱਚਾ ਜੀ। ਹਾਂਜੀ, ਵਾਲ ਵੂਲ ਕੱਟਦੇ ਮੱਝ ਦੇ, ਤੁਸੀਂ ਦੇਖ ਸਕਦੇ ਹੋ। ਬਾਕੀ ਦੇਖ ਸਕਦੇ ਹੋ ਹੁਣ ਵਾਲ ਕੱਟ ਕੇ ਕਾਲਾ ਰੰਗ, ਆਹ ਕਾਲਾ ਰੰਗ ਆ ਗਿਆ, ਕਾਲਾ ਤੇਲ ਮਾਰਤਾ, ਤੇਲ ਮਾਰ ਕੇ ਉੱਤੋਂ ਦੀ ਕੱਪੜਾ ਮਾਰਤਾ। ਤੇ ਬਾਕੀ ਖੰਡਿਆ ਹੁਣ ਬਹੁਤ ਖਿੰਡ ਰਿਹਾ। ਇੱਧਰ ਦੇਖੋ ਸਾਰਾ ਸਮਾਨ, ਉਹ ਵਾਲ ਪਏ ਨੇ, ਕੁਛ ਕੁ ਉਹ ਪਏ ਨੇ, ਕੁਛ ਕੁ ਕੱਲ੍ਹ ਕੱਟ ਤੇ ਤੀ। ਤੇ ਬਾਕੀ ਇੱਧਰ ਇਹਦਾ ਕੱਟਾ ਬੈਠਾ ਜੀ, ਇਹਦਾ ਨਾਂ ਰੱਖ ਰੱਖਿਆ ਜੀ ਵਿਸ਼ਾਲ। ਕਿਆ ਵਿਸ਼ਾਲ ਓਏ? ਦੇਖੋ ਚੱਕਦਾ ਕੰਨ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ। ਤੇ ਬਾਕੀ ਹੁਣ ਆਪਾਂ ਚੱਲੇ ਜੀ ਕੱਖ ਵੱਢਣ, ਦਿਖਾਉਣੇ ਆਪਾਂ ਤੁਹਾਨੂੰ ਜਾ ਕੇ ਖੇਤ। ਹਾਂਜੀ, ਕੱਖ ਵੱਢ ਕੇ ਆ ਗਏ ਆਪਾਂ ਦੋ ਦਿਨਾਂ ਦੇ।